ਇਦਾਂ ਸ਼ਰਮ ਨਹੀਂ ਆਉਂਦੀ ਹੈਗੀ ਤੇ ਹੈਰਾਂ ਦੇ ਦਿਨ ਨੇ ਮੇਲਤੀ ਨੇ ਇੱਕ ਸੂਟ ਨੂੰ ਕੀ ਕਹਤਾ ਹੁਣੇ ਤਾਂ ਆਏ ਹੋਗੇ ਬਹਿ ਜਾਓ 10 ਮਿੰਟ ਨਹੀਂ ਫਿਰ ਲੋਕ ਕਹਿਣਗੇ ਖਾਣੀ ਗਿੱਜੇ ਨੇ ਆਪ ਤਾਂ ਦਿੰਦੇ ਨਹੀਂ ਹੈਗੇ ਕੁਝ ਅੱਛਾ ਮੇਰਾ ਪੁੱਤ ਪੜ੍ਹੀ ਜਾਂਦਾਗਾ ਹਾਂ ਮੰਮੀ ਪੁੱਤ ਮੈਂ ਤਾਂ ਇਹ ਕਹਿੰਦੀ ਸੀ ਤੇਰੇ ਕੋਲ ਟਾਈਮ ਹੈਗਾਗਾ ਕਿਵੇਂ ਕੀ ਕੰਮ ਆ ਮੈਂ ਤਾਂ ਐਂ ਕਹਿੰਦੀ ਸੀ ਤੇਰੇ ਨਾ ਭੈਣ ਦਾ ਫੋਨ ਆਇਆ ਸੀਗਾ ਅੱਛਾ ਤੇ ਵੀ ਉੱਥੇ ਸਮਾਨ ਦੇਖਿਆਉਣਾ ਲੋੜੀ ਤਾਂ ਚੱਲ ਪੜਾਈ ਤਾਂ ਫੇਰ ਹੋ ਜੂਗੀ ਪਹਿਲਾਂ ਮੈਨੂੰ ਐਂ ਦੱਸ ਵੀ ਜਿਹੜਾ ਸਮਾਨ ਲੈ ਕੇ ਜਾਣਾ ਭੈਣ ਵਾਸਤੇ ਉਹ ਲਿਆ ਰੱਖਿਆਗਾ ਫਿਰ ਤਾਂ ਵਗ ਚੱਲ ਦੇਾਂਗੀ ਤੈਨੂੰ ਪਤਾ ਤਾਂ ਹੈਗਾ ਮੈਂ ਕੱਲੀ ਜਾਣੀ ਆ ਕੰਮ ਤਾਂ ਨਿਭੜ ਦੇਣਗੇ ਮੈਂ ਤਾਂ ਐਂ ਕਹਿੰਦੀ ਸੀ ਆਪਰ ਨੰਗਾ ਕਿ ਤਾਂ ਹੈਗੇ ਬਾਜ਼ਾਰ ਵਿੱਚ ਦੀ ਵੀ ਜਾਂਦੇ ਜਾਂਦੇ ਸਮਾਨ ਖਰੀਦ ਲਾਂਗੇ ਮਮੀ ਤਾਂ ਉੱਥੇ ਬਾਹਰ ਟਾਈਮ ਲਵਾ ਦੇਗੀ ਜੋ ਤੈਨੂੰ ਪਤਾ ਹੈ ਵੀ ਲੋੜੀ ਆਉਂਦੀ ਹੈਗੀ ਤੂੰ ਪਹਿਲਾਂ ਹੀ ਸਭਾਣ ਲਿਆ ਕੇ ਰੱਖਣਾ ਸੀਗਾ ਉੱਥੇ ਪਤਾ ਕਿੰਨਾ ਟਾਈਮ ਲੱਗ ਜੂ ਫਿਰ ਬਾਜ਼ਾਰ 'ਚ ਤੂੰ ਆਇਆ ਤਾਂ ਸੋਚ ਮੈਂ ਜਾਂਦੀ ਇਕੱਲੀ ਜਾਣੀ ਕਿਹਦੇ ਨਾਲ ਗਿੱਟੇ-ਗੋਡੇ ਮੇਰੇ ਕੰਮ ਨਹੀਂ ਕਰਦੇ ਬੱਸਾਂ 'ਚ ਮੈਥੋਂ ਚੜਿਆ ਜਾਂਦਾ ਤੈਨੂੰ ਤੈਨੂੰ ਕਹਿੰਨੀ ਆ ਵੀ ਪੁੱਤ ਮੇਰੇ ਨਾਲ ਵਗ ਚੱਲ ਉਹ ਤਾਂ ਚੱਲ ਠੀਕ ਆ ਮੈਂ ਸਮਝ ਗਿਆ ਇੱਥੋਂ ਨਹੀਂ ਤੁਰਿਆ ਜਾਂਦਾ ਮੈਂ ਇਹ ਕਹਾਂਗਾ ਵੀ ਆਪਾਂ ਭੈਣ ਨੂੰ ਪੈਸੇ ਦਿਆਉਣੇ ਆਂਗੇ ਕਿੱਧਰ ਸਮਾਨ ਲੈਣਦੇ ਫਿਰਾਂਗੇ ਬਜ਼ਾਰਾਂ 'ਚ ਪੁੱਤ ਕੁਸ ਤਾਂ ਮੈਂ ਪਿੰਨੀਆਂ ਵੜਾਰਖੇ ਨੇ ਘਰੇ ਪਿੰਨੀਆਂ ਲੈ ਚੱਲਾਂਗੇ ਥੋੜਾ ਖੋਆ ਕੱਢਿਆ ਸੀਗਾ ਉਹ ਲੈ ਚੱਲਾਂਗੇ ਜਾਂਦੇ ਜਾਂਦੇ ਸਮਾਨ ਲੈ ਜਾਂਗੇ ਪੁੱਤ ਸਮਾਨ ਹੀ ਦੰਦੇ ਹੁੰਦੇ ਨੇ țiiਆਂ ਨੂੰ ਆਹ ਥੋੜਾ ਹੁੰਦਾਗਾ ਵੀ ਪੈਸੇ ਮੁਠੀ 'ਚ ਲੈ ਕੇ ਆ ਜਾਂਦੇ ਨੇ ਸਾਸੋਰਾ ਵੀ ਦੇਖ ਰਗਾ ਬੀਏ ਦੇ ਪੇਕੇ ਕੀ ਉਸ ਦੇਗੇ ਪੁੱਤ ਤੀਹਾਂ ਤਾਂ ਚਾ ਚੜ ਜਾਂਦਾ ਵੀ ਮੇਰੇ ਪੇਕੇ ਨਾ ਲੋੜੀ ਦੇਗੇ ਚਲ ਠੀਕ ਆ ਮੰਮੀ ਜਿਵੇਂ ਤੁggenੀ ਉਮੀ ਕਰ ਲਾਂਗੇ ਤੂੰ ਕਿਹੜਾ ਮੰਨਣਾ ਐ ਫਿਰ ਤੇ ਚ ਮੰਨਣ ਵਾਲੀ ਕੀ ਗੱਲ ਆਗੀ ਤੜਕੇ ਗਲੇਸ ਪਾ ਕੇ ਬਹਿ ਜਾਣਗਾ ਇੱਕ ਤਾਂ ਨਵਾਂ ਸਾਲ ਆ ਗੱਜ ਉਹ ਮੈਂ ਕੀ ਗਲੇਸ ਪਾਉਣਾ ਮੰਮੀ ਫਿਰ ਤੈਨੂੰ ਕਹਿਦਾ ਤਾਂ ਮੰਨ ਤਾਂ ਗਿਆ ਮੈਂ ਵੀ ਲੈ ਚੱਲਾਂ ਆ ਬਜ਼ਾਰੋਂ ਸਮਾਨ ਕੋਈ ਗੱਲ ਨਹੀਂ ਚੰਗਾ ਪੁੱਤ ਹੋ ਜਾ ਤਿਆਰ ਕਿਹੜਾ ਨਾ ਕਰੇ ਸਮਾਨ ਬਣਾਈ ਬੈਠੇ ਆ ਉਹ ਮੈਂ ਪਾਲਾਂ ਪੀਪੇ ਚ ਚਲ ਕੋਈ ਨਹੀਂ ਉਮੀ ਮੈਂ ਤਾਂ ਤਿਆਰੀਆਂ ਬਸ ਮੈਂ ਤੜਕੀ ਨਾਲ ਆ ਰਹੀ ਆ ਠੀਕ ਆ ਖੜਾ ਹੋ ਜਾ ਚੰਗਾ ਨੀ ਜਾ ਕੇ ਨਾ ਹਾਂ ਮੰਮੀ ਮੈਂ ਨਾਲੇ ਕਮਾਂਡੀਆਂ ਨੇ ਜਾ ਕੇ ਆਉਣੀ ਆ ਜੀਤੋ ਕੇ ਉਹਨਾਂ ਦੀ ਬਹੂ ਦੀ ਲੋੜੀ ਆਈ ਹੈਗੀ ਕੋਈ ਨਾ ਜਾਇਆ ਮਮਮੀ ਨਾਲੇ ਮੈਂ ਤੁਹਾਨੂੰ ਆਏ ਕਹਿੰਦੀ ਸੀ ਤੇਰੀ ਮੰਮੀ ਤੇ ਭਰਾ ਨੂੰ ਪੁੱਛ ਲਾਂਦੇ ਉਹ ਕਦੋਂ ਲੈ ਕੇ ਆਉਣਗੇ ਲੋੜੀ ਨਹੀਂ ਫਿਰ ਮੈਂ ਉਹਨੂੰ ਮੁੰਡੇ ਨੂੰ ਕਹਿਦਾ ਵੀ ਉਹ ਉੱਥੋਂ ਮਗਵਾ ਲਾਂ ਸਮਾਨ ਫਿਰ ਉਰੂ ਲਿਆ ਕੇ ਵੰਡ ਦਾਂਗੇ ਭਾਈ ਆਪਾਂ ਤਾਂ ਲੋਕਾਂ ਦਾ ਖਾਈ ਜਾਂਦੇ ਹੈਗੇ ਹੁਣ ਆਪਾਂ ਵੀ ਵੰਡੀਏ ਕੁਸ ਰੋੜੀ ਦਾ ਨਹੀਂ ਫਿਰ ਲੋਕ ਕਹਿਣਗੇ ਖਾਣੀ ਗਿੱਜੇ ਨੇ ਆਪ ਤਾਂ ਦਿੰਦੇ ਨਹੀਂ ਹੈਗੇ ਕੁਸ ਮੇਰੀ ਗੱਲ ਹੋਈ ਸੀ ਮੰਮੀ ਉਹਨਾਂ ਨਾਲ ਇੱਕ ਦੋ ਦਿਨਾਂ ਤੱਕ ਆਉਣਗੇ ਇਹ ਦੋਨੇ ਜਣੇ ਚੱਲ ਦੇਖਦੇ ਆਂ ਕਦੋਂ ਆਉਣਗੇ ਹੁਣ ਤਾਂ ਮੈਨੂੰ ਉਹਨਾਂ ਦਾ ਪਤਾ ਹੀ ਹੈਗਾ ਵੀ ਕਿੰਨੇ ਕ ਪਾਣੀ ਜਿੰਨੇ ਉਹ ਜਿੰਨਾ ਕ ਮੰਮੀ ਉਹਨਾਂ ਤੋਂ ਸਰਦਾ ਦੇਖ ਹੀ ਜਾਂਦੇ ਨੇ ਨਾਲੇ ਮੇਰਾ ਭਰਾ ਹਜੇ ਕਮਾਉਣ ਨਹੀਂ ਲੱਗਿਆ ਜਦੋਂ ਕਮਾਉਣ ਲੱਗਿਆ ਬਥੇਰਾ ਦੇਜਾ ਕਰਨਗੇ ਕੋਈ ਨਾ ਦੇਖ ਲਾਂਗੇ ਜਦੋਂ ਕਮਾਉਣ ਲੱਗਿਆ ਉਦੋਂ ਕੀ ਦੇ ਕੇ ਜਾਇ ਕਰਨਗੇ ਉਹ ਹੁਣ ਕਿਹੜਾ ਉਹ ਘਟ ਦੇ ਕੇ ਜਾਂਦੇ ਨੇ ਜਿੰਨੇ ਜੋਗੇ ਨੇ ਹੁਣ ਵੀ ਤਾਂ ਦੇਖ ਹੀ ਜਾਂਦੇ ਨੇਗੇ ਚੰਗਾ ਕੰਮ ਕਰ ਲੈ ਸਾਰਾ ਪਿਆਗਾ ਜਾ ਕੇ ਤਾਂ ਤਾਂ ਗੱਲਾਂ ਕਰਨ ਦਾ ਹੀ ਪਤਾ ਹੈਗਾ ਹੋਰ ਤਾਂ ਕਾਸੇ ਦਾ ਚੱਜ ਨਹੀਂ ਤੇ ਆਹ ਮੈਂ ਨਾ ਜਾਣੀ ਨੰਦੇ ਬੇ ਤੁਸੀਂ ਲੋਕਾਂ ਤਾਂ ਕਰਦੇ ਹੋ ਲੋਕਾਂ ਨੂੰ ਕਿਉਂ ਤਾਂ ਕਰਦੇ ਹੋ ਕੀ ਦੇਖੀ ਜਾਂਦੇ ਹੋ ਜੀ ਮੈਂ ਤਾਂ ਦੇਖੀ ਜਾਂਦਾ ਸੀ ਉਹ ਪੰਜਾਬ ਬੰਦਾ ਸੱਦਾ ਨਹੀਂਤਾ ਸੀ ਕਿਸਾਨ ਜੁਨੀਅਨ ਨੇ ਹਾਂਜੀ ਆ ਇੱਕ ਬੰਦਾ ਦੇਖਣ ਨੂੰ ਕਿਸਾਨ ਲੱਗਦਾ ਪੰਜਾਬੀ ਬੰਦਾ ਹੈਗਾ ਕਿਸਾਨਾਂ ਨਾਲ ਵੈਂਸ ਕਰੀ ਜਾਂਦਾ ਹੈਗਾ ਲੈ ਦੇਖ ਕਹਿੰਦਾ ਦੇਖ ਕੀ ਹੈ ਗੱਲ ਸੁਣੇ ਦੀ ਉਹਨੇ ਜ਼ਿਮੀਂਦਾਰ ਨੇ ਕਹਿਤਾ ਕਿਸਾਨ ਨੇ ਕਹਿੰਦਾ ਵੀ ਕਣਕ ਖਾਣਿਓ ਤੁਸੀਂ ਉਹਨਾਂ ਵਾਸਤੇ ਧਰਨਾ ਦਿੱਤਾ ਇਹਦਾ ਜਵਾਬ ਕੀ ਹੈ ਕਹਿੰਦਾ ਅਸੀਂ ਤਾਂ ਕੋਠੇ ਦੇ ਕਣਕ ਵੀਜ ਲਿਆ ਕਰਾਂਗੇ ਇਹਨੂੰ ਪੁੱਛਣ ਵਾਲਾ ਹੋਵੇ ਕੋਠੇ ਦਾ ਭਾਈ ਸਾਹਿਬ ਜਦੋਂ ਬਿਮਾਰ ਹੋ ਗਿਆ ਖੀਚੜੀ ਬਣਾਉਣ ਜੋਗਰੀ ਵੀ ਜੂਗੀ ਆਟਿਆਂ ਦੇ ਢੋਲ ਨਹੀਂ ਭਰਦੇ ਨਰਮਿੰਦਰ ਵਾਲਾ ਤਾਂ ਨਹੀਂ ਕਰਦੇ ਜੀ ਤਾਂ ਹੀ ਤਾਂ ਫਿਰ ਉਹੀ ਗੱਲ ਹੈਗਾ ਬੱਲੇ ਵਾਲਾ ਦਾ ਕੀ ਕਸੂਰਾ ਵਿਚਾਰੇ ਦਾ ਉਹ ਬੈਠਾਗਾ ਮਰਨ ਵਰ ਤੇ ਇਕੱਲਾ ਉਹ ਕੀ ਆਪਦੇ ਪਰਿਵਾਰ ਵਾਸਤੇ ਬੈਠਾ ਲੋਕਾਂ ਵਾਸਤੇ ਬੈਠਾ ਸਾਰਿਆਂ ਖਾਤਰੀ ਬੈਠਾ ਜੀ ਜੇ ਹੁਣ ਆਪਾਂ ਸਾਰੇ ਉਹਦੀ ਮਦਦ ਕਰਾਂਗੇ ਫੇਰ ਹੀ ਹੈ ਨਾ ਆ ਲੋਕ ਨਾ ਪੰਜਾਬੀ ਹੋ ਕੇ ਪੁੱਠਾ ਬੋਲੀ ਜਾਂਦੇ ਆ ਕਿਸਾਨ ਹੋ ਕੇ ਇੱਕ ਨੰਗਣ ਨੇ ਮਾਰੀ ਕੀ ਐਮਰਜੈਂਸੀਆਂ ਐਮਰਜੈਂਸੀਆਂ ਵਾਸਤੇ ਉਹਨਾਂ ਨੇ ਜਗਾ ਛੱਡੀ ਹੋਈ ਨੰਗਣ ਇਹਨਾਂ ਦੀਆਂ ਗੱਲਾਂ ਸੁਣ ਲਓ ਜੇ ਹੁਣ ਸਾਰੇ ਆਪਾਂ ਇੱਕ ਜੁੱਟ ਹੋਵਾਂਗੇ ਫੇਰ ਹੀ ਆਪਾਂ ਨੂੰ ਉਹ ਫਾਇਦਾ ਹੈਗਾ ਜਦੋਂ ਹੁਣ ਆਪਾਂ ਤਾਂ ਪਾਟੇ ਬੈਠੇ ਆਂਗੇ ਆਪਸ ਵਿੱਚ ਹੀ ਪਾਟੇ ਬੈਠੇ ਨੇ ਫਿਰ ਚਲ ਤੂੰ ਚਾਹ ਦੇ ਮੈਨੂੰ ਕਾਹ ਖਾਣੀ ਹੈ ਮੈਂ ਤਾਂ ਕਹਿੰਦੀ ਸੀ ਜੀ ਅੱਜ ਆਪਾਂ ਬਾਜ਼ਾਰ ਤਾਂ ਜਾਵਾਂਗੇ ਜਾਂਦੇ ਜਾਂਦੇ ਮੇਰੇ ਪੇਕੇ ਰੁਕ ਜਾਾਂਗੇ ਆਂਟੀ ਅੱਜ ਤਾਂ ਨਵੀਂ ਸਾਲਿਆ ਆਟਾ ਪਾ ਦੇ ਵੀਰ ਭਾਣਾ ਤੂੰ ਐਂ ਕਰ ਪਹਿਲਾਂ ਉਹਨਾਂ ਨੂੰ ਆਟਾ ਪਾ ਕੇ ਆ ਯਾਰ ਨਾਲੇ ਨਾ ਉੱਥੇ ਬੂਟ ਜੇ ਪਿਆ ਇੱਕ ਉਹ ਵੀ ਦੇ ਆਂ ਆਪਾਂ ਬਾਅਦ ਵਿੱਚ ਕਰਦੇ ਆਂ ਗੱਲ ਠੀਕ ਹੈ ਜੀ ਪਾ ਦੇ बूट ते आई नंगे पैरी फिरदे बेचारे ठंडे पाल ਹਣ ਦੱਸ ਦੂ ਕੀ ਕਹਿੰਦੀ ਸੀ ਮੈਂ ਤਾਂ ਐ ਕਹਿੰਦੀ ਸੀ ਵੀ ਆਪਾਂ ਬਾਜ਼ਾਰ ਤਾਂ ਜਾਵਾਂਗੇ ਵੀ ਜਾਂਦੇ ਜਾਂਦੇ ਮੇਰੇ ਪੇਕੀ ਹੋ ਜਾਵਾਂਗੇ ਆਪਾਂ ਤੇਰਾ ਤਾਂ ਜਮੀਂ ਸਰਿਆ ਪਿਆ ਜਾ ਰਾ ਤੇਰਾ ਤਾਂ ਪੇਕਿਆਂ ਦਾ ਚਾਹ ਹੀ ਨਹੀਂ ਮੁੱਕਦਾ ਪੇਕੇ ਪੇਕੀ ਕਰੀ ਜਾਂਦੀਆਂ ਸਾਰਾ ਦਿਨ ਲੈ ਫੇਰ ਕੀ ਹੁੰਦਾਗਾ ਜਾ ਆਉਂਗੀ ਮੈਂ 2 ਘੰਟੇ ਮਿਲਿਆ ਆਉਂਗੀ ਰੋਈ ਪੇਕੇ ਜਾਣ ਨਾਲ ਨਾ ਕਦਰ ਘਟ ਜਾਂਦੀ ਏ ਬੰਦੇ ਦੀ ਤੂੰ ਤਾਂ 15 ਦਿਨਾਂ ਦਾ ਸਟੈਂਡ ਚੱਕ ਲੈਣੀ ਆ ਪੇਕਿਆਂ ਦਾ ਫੇਰ ਕੀ ਹੁੰਦਾ ਜੀ ਮੇਰੀ ਮਾਂ ਦਾ ਘਰ ਹੈਗਾ ਧੀ ਨਾਲੇ ਪੇਕੇ ਜਾਂਦੀ ਹੁੰਦੀ ਹੁੰਦੀ ਨੇ ਨਾਲੇ ਅੱਜ ਨਵਾਂ ਸਾਲ ਹੈਗਾ ਉਹ ਐ ਘਰ ਫਿਰ ਸ਼ਹਿਰ ਜਾਣ ਨੂੰ ਰਹਿਣ ਦਿੰਨੇ ਤੂੰ ਆਪਦੇ ਪੇਕ ਹੀ ਜਾਇਆਂ ਜੇ ਤੇ ਨਾ ਮੈਂ ਪੇਕੇ ਜਾਣ ਦੀ ਗੱਲ ਕਰਦੀ ਐਂਗੀ ਉਹਦੀ ਤੁਸੀਂ ਕਲੇਸ ਪਾ ਕੇ ਵੇਜੇ ਨੋ ਤੇ ਜੇ ਮੈਂ ਪੇਕੇ ਨਹੀਂ ਜਾਊਂ ਫਿਰ ਮੈਂ ਜਾਊਂ ਕਿਥੇ ਸਾਰਾ ਦਿਨ ਆੜੀ ਕਰੀ ਜਾਂਦੇ ਰਹਿੰਦੇ ਓ ਤੁਸੀਂ ਤਾਂ ਇਹ ਢਾੜੀ ਵਾਲੀ ਕੀ ਗੱਲ ਐਗੀ ਮੈਂ ਤਾਂ ਤੈਨੂੰ ਐਂ ਕਹਿਣਾ ਹੈ ਵੀ ਹਰ ਰੋਜ਼ ਜਾਂਦਾ ਬੰਦਾ ਬੁਰਾ ਲੱਗਦਾ ਹੈਗਾ ਇਨਾ ਤਾਂ ਮੈਂ ਆੜੀ ਵਾਲੀ ਗੱਲ ਕਰੀ ਐ ਤੂੰ ਕਦੇ ਪੇਕੇ ਜਾਣ ਤੋਂ ਰੋਕਿਆ ਤੈਨੂੰ ਨਾ ਮੈਂ ਕਿਹਾ ਸਾਨੂੰ ਸਪੈਸ਼ਲ ਜਾਣ ਨੂੰ ਕਹਿਣੀ ਆ ਵਿਚੋਂ ਦੀ ਲੰਘਾਂਗੇ ਤਾਂ ਮੈਂ ਕਹਤਾ ਵੀ ਆਪਾਂ ਜਾਂਦੇ ਹੋਏ ਖੜ ਜਾਾਂਗੇ ਘੰਟਾ ਨਾ ਤੂੰ ਪੇਕੇ ਜਾਣ ਨੂੰ ਗਿੰਦੇ ਛੱਟੇ ਕਹੀ ਨੇ ਵੀ ਰੁਕ ਜਾਾਂਗੇ 2 ਮਿੰਟ ਆ ਹੁਣ ਲੋੜੀ ਆਊਗੀ 5-4 ਦਿਨਾਂ ਨੂੰ ਉਦੋਂ ਤੱਕ ਭਰਾ ਹੂਤ ਹੈਗਾ ਸਮਾਨ ਲੈ ਕੇ ਲੋੜੀ ਦਾ ਉਦੋਂ ਮਿਲਣੀ ਹੁਣ ਕੀ ਕਰਨ ਜਾਵਾਂਗੇ ਉੱਥੇ ਚਲ ਠੀਕ ਹੈ ਜੀ ਤੁਸੀਂ ਤਾਂ ਆਪਣੀ ਮਰਜ਼ੀ ਕਰਦੇ ਹੋ ਚਲ ਤੂੰ ਐਂ ਕਰ ਜਾ ਰਾ ਜਾਂ ਅੰਦਰ ਝੋਲੀ ਢੂਲੀ ਚ ਲੈ ਆ ਚੱਕ ਕੇ ਆਪਾਂ ਆਪਦਾ ਕੰਮ ਕਰਕੇ ਬਾਜ਼ਾਰ 'ਚ ਮੈਂ ਗੱਡੀ ਲਾਉਣਾ ਕੱਢ ਕੇ ਲੈ ਉਹ ਨਹੀਂ ਨਾ ਮੰਮੀ ਤੈਨੂੰ ਇਨਾ ਟਾਈਮ ਹੋ ਗਿਆ ਔਰੇ ਆਉਂਦੀ ਨੂੰ ਤੈਨੂੰ ਪਤਾ ਹੀ ਨਹੀਂ ਲੱਗਾ ਵੀ ਬੱਸ ਕਿੱਧਰ ਜਾਊਗੀ ਉਹ ਉਹਦੇ ਚੜ ਗਈ ਸੀ ਚੱਕ ਕੇ ਮੂੰ ਕਥਨ ਲੱਗਿਆ ਮੈਨੂੰ ਤਾਂ ਮੈਨੂੰ ਤਾਂ ਐਸੀ ਮਗਾਈ ਹੋ ਗਈ ਕਿੰਦਰ ਉਹ ਤਰਪੀ ਸੀ ਉਹ ਤਾਂ ਮੈਨੂੰ ਪਤਾ ਲੱਗ ਗਿਆ ਵੀ ਉਹ ਚ ਚੜ ਗਈ ਮਸਾਲਾ ਲਾ ਕੇ ਲੈਂਦਾ ਤੈਨੂੰ ਚਾ ਲਓ ਕੋਈ ਨਾ ਦੇਖੇ ਤੁਪ ਕਿੰਨੀ ਸੁਣੀ ਕੱਢ ਲੀ ਹਾਂ ਨਾ ਲੇਖੀ ਤਾ ਖਾਸ ਸਮਾਨ ਜਦ ਲਈ ਹੁੰਦੇ ਨੇ ਸੱਸਰੀ ਘਰ ਮੈਂ ਗਈ ਸੱਸਰੀ ਘਰ ਸੱਸਰੀ ਘਰ ਬੇਟਾ ਬੈਜੋ ਆਹ ਕੁਰਸੀ ਲੈ ਲੇ ਹੋਰ ਪੈਂਜੀ ਠੀਕ ਠਾਕ ਦੀ ਸਾਰੇ ਹਾਂ ਆਪਣੇ ਦੇ ਸਾਰੇ ਠੀਕ ਨੇ ਕਰੇ ਹਾਂ ਵਧੀਆ ਠੀਕ ਠਾਕ ਤੁਸੀਂ ਠੀਕ ਰਹਿੰਦੇ ਹੋ ਹਾਂ ਬਸ ਠੀਕ ਹੈ ਠੰਡ ਜੀ ਬਾੜੀ ਹੋਈ ਪਈ ਹੈ ਹੋਰ ਥਨ ਥਾਰੀ ਤੋਂ ਬਚ ਕੇ ਰਹਾ ਕਰੋ ਹੋਰ ਮੈਂ ਤਾਂ ਅੰਦਰੀ ਬੈਠੀ ਆਈ ਨਹੀਂ ਨਾ ਹਾਂ ਬਤ ਮੰਨੂ ਕੋਈ ਕੰਮ ਧੰਦਾ ਲੱਗਿਆ ਹੈ ਕਿ ਕਿਵੇਂ ਇਹ ਜੇ ਬਸ ਮਸੀ ਜੀ ਉਹ ਪੇਪਰਾਂ ਦੀ ਤਿਆਰੀ ਕਰੀ ਜਨਾਂਗਾ ਗਾਂ ਭਰਤੀਆਂ ਨਹੀਂ ਨਲੇ ਮਾਰਚ ਮਹੀਨੇ ਚ ਬਸ ਉਦੋਂ ਭਰਤੀਆਂ ਦੇਖੂਗਾ ਭਰਤੀਪੁਰ ਤੇ ਪੁੱਤ ਕਿਹੜਾ 10 ਭਰਤੀਆਂ ਨਿਕਲਦੀਆਂ ਨੇ ਹਜ਼ਾਰਾਂ ਬੰਦਾ ਖੜਾ ਹੋ ਜਾਂਦਾ ਹੈਗਾ ਤੂੰ ਆਪ ਹੀ ਕੋਈ ਕੰਮ ਕੋ ਮ ਸਿੱਖ ਲੈ। ਤੂੰ ਆਪ ਦਾ ਕੰਮ ਵਧੀਆ ਸਮਾਂ ਦੀ ਦੋ ਪੈਸੇ ਆਉਣ ਲੱਗ ਜਾਣਗੇ ਘਰੇ ਕਮਾਈ ਕਰਨ ਲੱਗ ਜੇਗਾ। ਕੋਈ ਨਾ ਭੈਣ ਜੀ ਕਿਹੜੇ ਕਰਮਾਚਾਰੀ ਨੌਕਰੀ ਕੋਈ ਆਪੇ ਮਿਲ ਜੂ। ਬੱਸ ਮਾਸੀ ਵਧੀਆ ਤਿਆਰੀ ਕਰੀ ਜਾਣਾ ਵਧੀਆ ਚਾਂਸ ਲੱਗਦੇ ਨੇ ਐਤਕੀ ਤਾਂ ਵੀ ਹੋ ਹੀ ਜਾਊਗਾ ਭਾਜੀ। ਚੱਲ ਪੁੱਤ ਦੇਖ ਲੈ ਮਿਹਨਤ ਕਰਕੇ ਦੇਖ ਲੈ। ਖਬਰ ਕੰਮ ਬਾਣੀ ਜਾਵੇ। ਹਾਂ ਮਾਸੀ ਉਹ ਭੈਣ ਕਿੱਥੇ ਭੈਣ ਦਿਖਦੀ ਨਹੀਂ। ਉਹ ਪੁੱਤ ਕੱਪੜੇ ਸੁਕਣੇ ਪਉਣ ਵਾਗੀ ਕੋਠੇ ਤੇ ਆਉਂਦੀ ਹੋਊਗੀ। ਲੈ ਆ ਆਗੇ ਗਾ ਗਨਤਾ। ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ। ਤੋ ਠੀਕ ਆ। ਗੱਲ ਬਣੀ ਸਿੱਕਾ। ਵਧੀਆ। ਹੋਰ ਠੀਕ-ਠਾਕ ਰਹਿੰਦੇ ਹੋ? ਹਾਂ ਮਮੀ, ਹੋਰ ਠੀਕ ਹੋ ਤੁਸੀਂ? ਹਾਂ, ਵਧੀਆ। ਤੋ ਠੀਕ ਠਾਕ। ਹੋ ਤੂੰ ਪਿਆ ਚਾਹ ਪਰ ਇਹਨਾਂ ਨੂੰ ਲਿਓ ਨੀ ਮਮੀ ਮੈਂ ਬਣਾ ਕੇ। ਰਹਿਣ ਦੇ ਭੈਣੇ ਚਾਹ ਤਾਂ ਫੇਰ ਲਈ ਐਂ। ਪਹਿਲਾਂ ਤੂੰ ਆਪਦਾ ਸਮਾਨ ਦੇਖ ਰਾ ਲੂੜੀ ਦਾ। ਮਮੀ ਨੇ ਸਾਰਾ ਦਿਨ ਲਵਾਤਾ ਬਾਜ਼ਾਰ 'ਚ। ਬਾਲੇ ਚਾਹ ਨਾਲ ਖਰੀਦ ਕੇ ਲਿਆਈ ਆ। ਲੱਭ ਕੇ ਜਾਂ ਕਰੋ ਤਾਂ ਕੁਛ ਮਰਜੀ ਆ ਜੇ ਮੈਂ ਤਾਂ ਤੁਹਾਨੂੰ ਦੇਖ ਕੇ ਚਾਹ ਚੜ ਗਿਆ ਵੀ ਤੁਸੀਂ ਸੰਧਾਰਾ ਲੈ ਕੇ ਆ ਗਈ ਆ ਲੈ ਪਹਿਣ ਜੀ ਐ ਕਿ ਕੱਪੜੇ ਨੇਗੇ ਐ ਚਾ ਹੋਆ ਦੂਜਾ ਸਮਾਨ ਆ ਪੀਪਾ ਪੜੇ ਇਰੇ ਕਿ ਨਾਲ ਤੱਕ ਹੋਆਗਾ ਨਾਲ ਚੌਲਾਂ ਨਹੀਂ ਪਿੰਨੀਆਂ ਨਹੀਂ ਐ ਦੀ ਜੀ ਭੈਣ ਜੀ ਤੁਸੀਂ ਬੜਾ ਹੀ ਖਰਚਾ ਕਰਕੇ ਆਏ ਹੋ ਨਾ ਅਰੇ ਇੱਕ ਦੀ ਜੀ ਕਰਦਾ ਭੈਣ ਜੀ ਬਿੱਤੀ ਪੈਨ ਸਾਰਾ ਕੁਛ ਦੇਈਏ ਐਤੀ ਸਾਢੇ ਹੱਥ ਸੌਖਾ ਸੀਗਾ ਤਾਂ ਕਰਕੇ ਮੈਂ ਖਾ ਚੱਲ ਖੁੱਲਾ ਇਹ ਸਮਾਨ ਲੈ ਕੇ ਚੱਲ ਵਧੀਆ ਭੈਣ ਜੀ ਰਗਨ ਫਿਰ ਲਿਆ ਚਾਹ ਪਾਣੀ ਕਰਕੇ ਬਈ ਹਾਂ ਲਿਓ ਹਾਂ ਕੀ ਹੋ ਗਿਆ ਐਂਜਿਓ ਕਰ ਲੱਗੀ ਉਹ ਬੰਦੀ ਹੋ ਗਈ ਪਤਾ ਨਹੀਂ ਦੇਖਦਾ ਕੀ ਹੋ ਗਿਆ ਜੇ ਨਵਰੀ ਤਾਂ ਚਲਦੀ ਆਉਂਦੀ ਸੀ ਪਤਾ ਨਹੀਂ ਕੀ ਹੋ ਗਿਆ ਭੱਜੀ ਆਉਂਦੀ ਬੰਦ ਹੋ ਗਈ ਆ ਰਿਹਾ ਹੁੰਦਾ ਕੀ ਹੋ ਗਿਆ ਤੇਲ ਸੋਰ ਜਾ ਕੱਢ ਗਈ ਅੱਛਾ ਕੀ ਕਹਾ ਯਾਰ ਤੈਨੂੰ ਆਹ ਦੇਖ ਲੈ ਮੈਂ ਮਰੇ ਪੇਕੇ ਦੇ ਘਰ ਕੋਲੇ ਖੜੀ ਆ ਕੇ ਕਿਤਾ ਕਾਲੀ ਜਵਾਨ ਹੈਗੀ ਹੁਣ ਤਾਂ ਤੈਨੂੰ ਤੇਰੇ ਪੇਕੇਾਂ ਦੇ ਲੈ ਕੇ ਹੀ ਜਾਣਾ ਪਊਗਾ ਮੈਂ ਸਨ ਪਹਿਲੇ ਹੀ ਆਖਿਆ ਸੀਗਾ ਵੀ ਮੇਰੇ ਪੇਕੇ ਵਗ ਚੱਲਾਂਗੇ ਇਹ ਵੀ ਕਹਿੰਦੀ ਆ ਵੀ ਤੂੰ ਅੱਜ ਪੇਕੇ ਦੇ ਘਰੇ ਜਾ ਉੱਥੇ ਆ ਕੇ ਖੜੀ ਐ ਨਾ ਚੱਲ ਤੂੰ ਐਂ ਕਰ ਯਾਰ ਤੁਰ ਕੇ ਵਗ ਜਾ ਮੈਂ ਮਿਸਤਰੀਆਂ ਦਾ ਇੰਤਜ਼ਾਮ ਕਰਕੇ ਇਹਨੂੰ ਦਿਖਾਉਣਾ ਹੈ ਵੀ ਕੀ ਹੋ ਗਿਆ ਨਹੀਂ ਨਹੀਂ ਤੁਸੀਂ ਵੀ ਮੇਰੇ ਨਾਲ ਜਾਓ ਤੇ ਮੈਂ ਕੱਲੀ ਜਾਂਦੀ ਸੋਹਣੀ ਲੱਗਦੀ ਐਗੀ ਨਾ ਨਾਲ ਜਾਣ ਨੂੰ ਤਾਂ ਕਹੀ ਨਹੀਂ ਇਹਨੂੰ ਕੌਣ ਠੀਕ ਕਰਾਊਗਾ ਮੈਂ ਦੇਖਦਾ ਕਿਸੇ ਮਿਸਤਰੀ ਦਾ ਇੰਤਜ਼ਾਮ ਕਰਦਾ ਇਹਨੂੰ ਤਾਂ ਠੀਕ ਕਰ ਲਾ ਤੂੰ ਕੱਲੀ ਭੱਗ ਜਾ ਯਾਰ ਆ ਨੇੜੀ ਤਾਂ ਹੈਗਾ ਹੈਗਾ ਚਲ ਠੀਕ ਹੈ ਜਾਨੀ ਪਾਣੀ ਕੀ ਹੋ ਗਿਆ ਯਾਰ ਕੋਈ ਆਉਂਦਾ ਵੀ ਨਹੀਂ ਹੈਗਾ ਧੱਕ ਧੱਕ ਕੇ ਮਿਸਤਰੀ ਨੂੰ ਮਿਸਤਰੀ ਦੇ ਲੈ ਜਾਂਦਾ ਪੁੱਛ ਲੈਂਦੇ ਕਿੱਥੇ ਹੈ ਦੁਕਾਨ ਦਕਾਨ ਇਹ ਘੜੀ ਘੜੀ ਕੁਮੈਂਟ ਕੋੜਾ ਯਾਰ ਤੂੰ ਮੈਨੂੰ ਨਾ ਇਹ ਉਹਨਾਂ ਦਾ ਸੁੰਦਰ ਦਾ ਪ੍ਰੋਬਲਮ ਲੱਗਦਾ ਯਾਰ। ਆਈ ਮੜਾ ਯਾਰ। ਕੀ ਹਾਲ ਹੈ? ਕੀ ਹਾਲਾ ਬਈ? ਹੋਰ ਠੀਕ ਹਾਂ ਬਈ। ਹੋਰ ਬਈ। ਘਰ ਪਰ ਬਾਰ ਵਧੀਆ ਬਈ। ਹਾਂ ਹਾਂ ਠੀਕ ਹੈ ਬਈ। ਕੀ ਗੱਲ ਹੋ ਗਈ? ਯਾਰ ਬਈ ਇੱਥੇ ਹੀ ਆਉਂਦੀ ਹੁੰਦੀ ਨਾ ਹਾਈਕੇ ਜੇ ਮਾਰ ਕੇ ਬੰਦ ਹੋ ਗਈ ਮੁੜ ਕੇ ਸਟਾਰਟ ਨਹੀਂ ਹੋਈ। ਅੱਛਾ। ਹੋਰ ਮੈਂ ਤਾਂ ਗਾਹਾਂ ਜਾਂਦਾ ਸੀਗਾ। ਨਾ ਦੇਖ ਲੈ ਬਈ ਸਾਰਾ ਕੁਝ ਯਾਰ ਕੁਝ ਠੀਕ। ਇੱਥੇ ਹੈ ਨਹੀਂ ਮਿਸਤਰੀ ਕੋਈ ਨੇੜੇ। ਮਿਸਤਰੀ ਤਾਂ ਹੈਗਾ ਤਰ ਉੱਥੇ ਲਿਆਣੀ ਬੂ ਤੱਕੇ ਯਾਰ ਇਹ ਤਾਂ ਸੈਲਫ ਜਮੀ ਨਹੀਂ ਕੰਮ ਕਰਦਾ ਹੈਗਾ ਫਿਰ ਐਂ ਕਰ ਚੱਲ ਤੂੰ ਗੱਡੀ 'ਚ ਬਹਿ ਜਾ ਚੱਲ ਅੰਮ੍ਰਿਤ ਤਾਂ ਪਤਾ ਤੱਕਾ ਲਾ ਕੇ ਲੈ ਚੱਲ ਬਈ ਧੰਨਵਾਦ ਛੋਟਾ ਯਾਰ ਮੌਕੇ ਤੇ ਆ ਗਿਆ ਮੈਂ ਤਾਂ ਬਾਵਾ ਟਾਈਮ ਗੜੀ ਕੀ ਆ ਚੱਲ ਬਈ ਚੱਲ ਹਾਂ ਹਾਂ ਮੈਂ ਜਾਣਦਾ ਨਾ ਇਹਨੂੰ ਪਹਿਲਾਂ ਹਾਂ ਨਹੀਂ ਤਾਂ ਇਹ ਆਉਂਦੀ ਹੈ। ਅੱਛੀ ਕਹਾ ਤਾਈ? ਅੱਛੀ ਕਹਾ ਹੋਰ ਕਿਵੇਂ ਠੀਕ-ਠਾਕ? ਹਾਂ ਤਾਈ ਤੁਸੀਂ ਦੱਸੋ ਕਿਵੇਂ ਠੀਕ ਹੋ? ਹਾਂ ਵਧੀਆ ਠੀਕ-ਠਾਕ ਹੋ। ਹੋਰ ਕਰੇ ਬੇ ਬਿਹਰੀ ਠੀਕ ਨੇ ਵਧੀਆ? ਹਾਂ ਹਾਂ ਵਧੀਆ ਨੇ ਠੀਕ-ਠਾਕ। ਤੇ ਬੱਚਿਆਂ ਦਾ ਕੀ ਹਾਲ ਹੈ ਠੰਡ ਤੋਂ ਵਜੇ ਨੇ? ਬੱਚੇ ਵੀ ਵਧੀਆ ਠੀਕ-ਠਾਕ ਹੋ। ਹੋਰ ਕਰੇ ਤੁਸੀਂ ਦੱਸੋ ਤੁਹਾਡਾ ਪਰਿਵਾਰ ਸਾਰਾ ਠੀਕ ਹੈ? ਸਾਰੇ ਠੀਕ ਹੈ ਤਾਈ ਜੀ ਵਧੀਆ ਨੇਗੇ। ਅੱਛਾ ਹੋਰ ਇਧਰੋਂ ਕਿਵੇਂ ਤੁਰੇ ਜਾਂਦੇ ਸੀ? ਬਸ ਤਾਈ ਜੀ ਅਸੀਂ ਤਾਂ ਬਾਜ਼ਾਰ ਜਾਂਦੇ ਸੀਗੇ। ਮੈਂ ਆਖਿਆ ਵੀ ਜਾਂਦੇ-ਜਾਂਦੇ ਆਪਾਂ ਪੇਕੇ ਵਗ ਚੱਲਾਂਗੇ ਵਿੱਚੋਂ ਦੀ ਤਾਂ ਲੰਘਾਂਗੇ। ਉਹ ਗੱਡੀ ਖਰਾਬ ਹੋ ਗਈ ਰਸਤੇ 'ਚ ਉਹ ਤਾਂ ਗੱਡੀ ਸਮਰਾਉਣ ਵਾਗੇ ਤੇ ਫਿਰ ਮੈਂ ਆਖ ਮੈਂ ਚੱਲ ਤੁਰ ਕੇ ਚਲੀ ਜਾਨੀ ਆਂ ਕਰੇ ਤਾਂ ਵੀਰਪਾਲ ਐਡੀ ਕਿੱਡੀ ਕਿਦੂਨੋਂ ਤੁਰ ਕੇ ਆਈਆਂ ਤੂੰ ਤਾਈ ਜੀ ਆਪਣੇ ਮੋੜ ਤੇ ਖਰਾਬ ਹੋਈ ਹੈਗੀ ਬਾਈ ਦੂਰੋਂ ਨਹੀਂ ਮੈਂ ਤੁਰ ਕੇ ਹੀ ਨੇੜੇ ਵੀ ਤੁਰ ਕੇ ਆਈ ਆਂ ਅੱਛਾ ਮੈਂ ਸੋਚਿਆ ਮੇਰੀ ਤੀਨੇ ਤੱਕ ਤੇ ਸੜਕ ਤੇ ਪੈਰ ਨਿ ਧਰਿਆ ਸੀਗਾ ਇਹ ਕਿੱਡੀ ਕਿਦੂਨੋਂ ਤੁਰੀ ਆਉਂਦੀ ਐ ਅੱਜ ਤਾਂ ਤਾਈ ਜੀ ਮੈਂ ਗੱਡੀ ਤੇ ਸੀ ਮੈਂ ਤਾਂ ਉਹੀ ਨਹੀਂ ਸੜਕ ਤੇ ਪੈਰ ਧਰਦੀ ਗੱਡੀ ਖਰਾਬ ਹੋ ਗਈ ਤਾਂ ਕਰਕੇ ਮੈਨੂੰ ਤੁਰ ਕੇ ਆਉਣਾ ਪੈ ਗਿਆ ਹੋ ਰਾਜਾ ਵੀਰਪਾਲ ਚਾਹਤੀ ਕਿ ਵਗ ਜਿਓ ਨਹੀਂ ਤਾਈ ਜੀ ਕਹਿੰਦਾ ਹੁਣ ਮੈਂ ਘਰੇ ਜ

ਗਰਨੇ ਉਪਤਾ ਬਰੀਆ ਵਸੀ ਬਰੀਆ ਠੀਕ ਹੈ ਪੁੱਤ ਆਉਣ ਲੱਗੇ ਫੋਨ ਹੀ ਨਹੀਂ ਕੀਤਾ ਹੈਗਾ ਤੂੰ ਚੁੱਪکی ਹੀ ਆ ਗਈ ਮੈਂ ਇਹਨਾਂ ਨੂੰ ਕੰਮ ਸੀਗਾ ਬਾਜ਼ਾਰ 'ਚ ਇਹ ਜਾਂਦੇ ਜਾਂਦੇ ਮੈਨੂੰ ਤਾਰ ਗਏ ਮੈਂ ਤਾਂ ਆ ਗਈ ਨਹੀਂ ਤੂੰ ਫਿਰ ਮੈਨੂੰ ਪਹਿਲਾਂ ਦੱਸਦਾ ਦੀ ਫੋਨ ਤੇ ਮੈਂ ਤਾਂ ਇਹਨੂੰ ਸਮਾਨ ਮਗਾਣ ਦੀ ਤੇਰੇ ਵੀਰੇ ਤੋਂ ਜੋੜੀ ਦਾ ਕੋਈ ਗੱਲ ਨਹੀਂ ਮੰਮੀ ਸਮਾਨ ਤਾਂ ਫੇਰ ਲੈ ਜੂੰਗੀ ਸਿਰ ਤਾਂ ਪਹਿਵੀਂ ਪਰੌਣੇ ਆਏ ਬੈਠੇ ਹੋਰ ਬੁੱਤ ਉੱਥੇ ਸਾਰੇ ਠੀਕ ਠਾਕ ਸੀ ਸਾਰੇ ਠੀਕ ਨੇ ਮੰਮੀ ਹੋਰ ਵੀਰੇ ਤੂੰ ਕੋਈ ਲੱਗਿਆ ਕੰਮ ਤੇ ਘਰਤੀ ਨਹੀਂ ਦੇਖਦਾ ਫਿਰਦਾ ਮੰਮੀ ਚੱਲੀਏ ਆਪਾਂ ਫਿਰ ਮੈਨੂੰ ਕੰਮ ਆਗਾ ਨਾ ਮੈਂ ਤਾਂ ਐਸੀ ਗੱਲ ਕੀਤੀ ਐ ਨਾ ਪੁੱਤ ਇਹਨੇ ਗੁੱਸਾ ਨਹੀਂ ਕਰਿਆ ਅੱਜ ਤੱਕ ਖਾਸੇ ਟਾਈਮ ਤੇ ਆ ਰਹਿਆਂਗੇ ਤਾਂ ਕਰਕੇ ਕਹਿੰਦਾ ਨਾਲੇ ਇਹਨੂੰ ਕੰਮ ਆਗਾ ਵੀ ਆਪਾਂ ਛੇਤੀ ਮੁੜਾਂਗੇ ਮੈਨੂੰ ਕਰੋ ਕਹਿ ਕੇ ਲਿਆਏ ਸੀਗਾ ਅੱਛਾ ਵਸੇ ਇਹ ਖਾਸੇ ਟਾਈਮ ਦੇ ਆ ਰਹੇ ਹੋ ਚਲ ਠੀਕ ਐ ਬੈਜੋ ਭੈਣ ਜੀ ਮਸਾ ਤਾਂ ਆਏ ਹੋਗੇ ਐ ਕਿਹੜਾ ਰੋਜ਼ ਨਿਕਲਿਆ ਜਾਂਦਾ ਹੈਗਾ ਕਰੋ ਤੈਨੂੰ ਪਤ ਗਿਆ ਭੈਣ ਜੀ ਮੈਂ ਕੱਲੀ ਐਗੀ ਕੰਮਕਾਰ ਬਾਲੇ ਨੇਗੇ ਜਾ ਕੇ ਸਾਰਾ ਕਰਨਾ ਪਊਗਾ ਕੋਈ ਨਹੀਂ ਬਥੇਰਾ ਦਿਨ ਪਿਆ ਹੈ ਜੀ ਮਸੀ ਜੀ ਮਮਿੰਦ ਤਾਂ ਕਹੀ ਕੰਮ ਨੇਗੇ ਮੈਨੂੰ ਬਾਹਰ ਕੰਮ ਆਗਾ ਜ਼ਰੂਰੀ ਥੋੜਾ ਜਿਹਾ ਫਿਰ ਕਦੇ ਆ ਜਾਗੇ ਉਹਨੂੰ ਵੱਧ ਟਾਈਮ ਲਾ ਜਾਗੇ ਚੰਗਾ ਭੈਣ ਜੀ ਮੈਂ ਕਾਗੜ ਨੂੰ ਮਿਲਿਆ ਮਾਂ ਔਰ ਰਸੋਈ ਚ ਕੰਮ ਕਰਦੀ ਹੂੰ ਭੈਣ ਜੀ ਜਾਏ ਠੀਕ ਕਾਗਣਾ ਹਾਂ ਮੰਮੀ ਫਿਰ ਅਸਪਤਲ ਚ ਜਾਣਨੇ ਆਂਗੇ ਨਹੀਂ ਮੈਂ ਰੋਟੀ ਬਣਾਉਣੀ ਆ ਰੋਟੀ ਖਾ ਕੇ ਜਾਏ ਨਾ ਬਸ ਤਾਂ ਰੋਟੀ ਦੀ ਤਾਂ ਭੁੱਖ ਨਹੀਂ ਗਈ ਚਾਹ ਪੀ ਲਈ ਫਿਰ ਘਰੇ ਵੀ ਟੇਲਾ ਕੰਮ ਕਿੰਨੇ ਨੇਗੀ ਤੁਸੀਂ ਐ ਕਰਿਓ ਨਾਲ ਤਾਂ ਤੂੰ ਆ ਜੀ ਨਾਲ ਗੋਗਿੰਗ ਲੈ ਆਇਓ ਇੱਕ ਰਾਤ ਲਾਇਆ ਵੀ ਚੰਗਾ ਆ ਜਾਓ ਤੂੰ ਹੋਰ ਹੈ ਲੈ ਰੋਟੀ ਤਾਂ ਮੈਂ ਹੁਣ ਬਣਾ ਦੇਗੀ ਤੋ ਨਾ ਰੋਟੀ ਦੀ ਤਾਂ ਲੋੜ ਨਹੀਂ ਪਤਾ ਨਾ ਰੇਪਤਾ ਕਿੰਨਾ ਕਿ ਸਾਥੋਂ ਸਰਿਆ ਉਹਨਾਂ ਕਾਸੀਂ ਦੇਗੀ ਲੈ ਮਮੀ ਸਰਦੇ ਵਾਲੀ ਕੀ ਗੱਲ ਹੈਗੀ ਤੁਸੀਂ ਆ ਗਏ ਮੇਰੇ ਲਈ ਤਾਂ ਇੰਨੀ ਕਾਫੀ ਹੈਗਾ ਭੈਣ ਤੇਰੀ ਸਸਤੇ ਨਾਨਾ ਮੈਨੂੰ ਗੱਲਾਂ ਸੁਣਾ ਸੁਣਾ ਕੇ ਮਾਰ ਦੇਣਗੇ ਕੀ ਹੋ ਗਿਆ ਆਏ ਨਹੀਂ ਬੋਲਦੇ ਹੁਣ ਦਿੱਪਤਾ ਕੀ ਗੱਲ ਹੋ ਗਈ ਨਾਲੇ ਉਹ ਕਦੋਂ ਆਵੀ ਬਸ ਆ ਹੁਣੀ ਆਈ ਆ ਚਾਹ ਪੀ ਜਾਂਦੇ ਸੀ ਜਦੋਂ ਸੀ ਅੱਛਾ ਚਾਹ ਪੀਂਦੇ ਤੋ ਆਈ ਆ ਤੁਸੀਂ ਆਇਆ ਕਰਿਆ ਕਰੋ ਤੁਸੀਂ ਇੱਥੇ ਆਏ ਹੀ ਨਾ ਕਰੋ ਮੈਂ ਹੀ ਉੱਥੇ ਆ ਜਾ ਕਰੂੰਗੀ ਤੈਨੂੰ ਤੇ ਹੱਥ ਤੇ ਤਾਂ ਹੁਣੀ ਪੈਂਦਾ ਦਾ ਚਲ ਠੀਕ ਆਪ ਤੋਂ ਤੇਰਾ ਸੇ ਹੁਣ ਜਾਣੀ ਹੈਂ ਚੰਗਾ ਚੰਦ ਆਜੋ ਚੰਕਪਤ ਹਾਂ ਆਜੋ ਚੱਲ ਪੁੱਤ ਅੱਧੇ ਮਸਿਰ ਮਨ ਲੀਏ ਪਾ ਚੰਗਾ ਭਾਂਜੀ ਰਸਤਾ ਜਾਣੇ ਹਾਂ ਆਜੇ ਕਰੋ ਭਣਜੀ ਛੇਤੀ ਘੇੜਾ ਮਾਰ ਲਿਆ ਕਰੋ ਕੋਈ ਨਾ ਤੁਸੀਂ ਵੀ ਆਜੇ ਭਣੇ ਤੁਸੀਂ ਵੀ ਘੇੜਾ ਮਾਰ ਲਿਓ ਮੈਂ ਕੋਈ ਨਾ ਆ ਜਾਾਂਗੇ ਅਸੀਂ ਵੀ ਹੋਰ ਚੰਗਾ ਬੇਟਾ ਜੇ ਹੋ ਗਿਆ ਤੇਰੀ ਬੱਡੀ ساری ਉਮਰ ਲੈ ਵੀਰ ਪਾਲਾ ਸਾਮਾਨ ਦੇਖ ਲੈ ਇੱਕ ਬਾਬੀ ਦੇ ਪੇਕੇ ਤੋਂ ਆਏ ਆਇਤ ਕੀ ਤਾਂ ਮੰਮੀ ਪਾਪੀ ਦੇ ਪੇਕੇ ਤੋਂ ਬੜਾ ਵਧੀਆ ਸਾਮਾਨ ਆਇਆ ਹੈ ਨਾ ਲੋੜੀ ਦਾ ਹਾਂ ਵਧੀਆ ਲੈ ਕੇ ਆਏ ਨੇ ਹਾਂ ਮੰਮੀ ਆਪਿੱਤੇ ਚ ਕੀ ਹੈ ਇਹ ਤਾਂ ਪੁੱਤਰ ਨਾਲ ਤਾਂ ਖੋਆ ਹੈ ਨਾਲੇ ਉਹ ਚੌਲਾਂ ਦੀਆਂ ਪਿੰਨੀਆਂ ਦੇ ਕੇ ਗਏ ਨੇ ਅੱਛਾ ਆਇਤ ਕੀ ਮੈਂ ਤਾਂ ਉਹਨਾਂ ਨੂੰ ਕਹਿਤਾ ਸੀ ਮਗਾ ਭਾਈ ਵਧੀਆ ਖਰਚਾ ਕਰਕੇ ਸਮਾਨ ਵਧੀਆ ਲੈ ਕੇ ਆਇਓ ਫਿਰ ਆਇਆ ਕਰੋ ਮੰਮੀ ਲੈ ਤਾਂ ਛੂਟ ਨਲਿਆ ਸਾਰਾ ਸਮਾਨ ਇਹ ਤੁਸੀਂ ਮੈਨੂੰ ਹੀ ਦੇ ਦਿਓ ਕਿੱਧਰ ਜਾਵਾਂਗੇ ਤੁਸੀਂ ਬਾਜ਼ਾਰ ਨੂੰ ਐਡੀ ਗਿੱਡੀ ਕੀ ਗੱਲ ਹੈ ਪੁੱਤ ਲੈ ਜੀ ਸਾਰਾ ਕੁਝ ਹੋਰ ਮੰਮੀ ਸਮਾਨ ਵੀ ਸੋਹਣਾ ਹੈ ਹਾਂ ਗੱਲ ਨਹੀਂ ਦੀਦੀ ਤੁਹਾਨੂੰ ਇਹਦੋਂ ਵਧੀਆ ਦੇ ਕੇ ਤੋਰਾਂਗੇ ਇਹ ਤਾਂ ਮੇਰੀ ਮੰਮੀ ਤੇ ਵੀਰਾ ਲੈ ਕੇ ਆਏ ਨੇ ਮੈਨੂੰ ਬੜਾ ਹੀ ਚਾ ਚੜਿਆ ਇਹ ਸੂਟ ਤਾਂ ਮੈਂ ਇਸਵੇਂ ਆਉਂਗੀ ਹੋਰ ਸਾਰੇ ਠੀਕ ਸੀ ਠੀਕ ਆ ਬਾਬੀ ਜੀ ਹੁਣ ਮੈਂ ਮੈਂ ਆਇਆ ਕਰਾ ਮੇਰਾ ਤਾਂ ਇਸ ਕਰ ਤੇ ਹੱਕ ਹੀ ਨਹੀਂ ਹੈਗਾ ਹਨਾ ਭਾਬੀ ਨੂੰ ਮੈਂ ਛੂਟ ਵਾਸਤੇ ਕਹਦਾ ਕਹਤਾ ਇਹਨਾਂ ਤਾਂ ਮੈਨੂੰ ਕੋਰਾ ਜਵਾਬ ਹੀ ਦਿੱਤਾ ਦੀਦੀ ਤੁਸੀਂ ਗੁੱਸੇ ਨਾ ਹੋਵੋ ਮੈਂ ਤਾਂ ਵੈਸੇ ਹੀ ਗੱਲ ਕੀਤੀ ਆ ਨਹੀਂ ਭਾਬੀ ਮੈਨੂੰ ਕੁਝ ਨਹੀਂ ਚਾਹੀਦਾ ਮੈਂ ਤਾਂ ਚੱਲੀ ਆ ਇੱਥੋਂ ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਤੇ ਹੈਰਾਂ ਦੇ ਦਿਨ ਨੇ ਮਿਲਤੀ ਨੇ ਇੱਕ ਸੂਟ ਨੂੰ ਕੀ ਕਹਤਾ ਹੈ ਤੈਂ ਹੋਰ ਸਾਤੀ ਤੇ ਇਹਨੂੰ ਜਾ ਕੇ ਪੇਟੀ ਚ ਰੱਖ ਲੈ ਮੈਂ ਤਾਂ ਮੰਮੀ ਵੈਸੇ ਹੀ ਕਿਆ ਸੀ ਵੀ ਦੀਦੀ ਨੂੰ ਇਹ ਤੋਂ ਵੀ ਵਧੀਆ ਲੈ ਕੇ ਦੇਵਾਂਗੇ ਕੋਈ ਗੱਲ ਨਹੀਂ ਦੀਦੀ ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ ਤੁਸੀਂ ਉਹ ਹੀ ਰੱਖ ਲਓ ਪਰ ਤੁਸੀਂ ਗੁੱਸੇ ਨਾ ਹੋਵੋ ਰੈਣ ਦੇ ਭਾਬੀ ਨਹੀਂ ਤੇਰਾ ਜੀ ਕਰਦਾ ਨਾ ਦੇਣ ਨੂੰ ਰੱਖ ਲੈ ਨਹੀਂ ਨਹੀਂ ਤੁਸੀਂ ਗੁੱਸੇ ਨਾ ਹੋਵੋ ਤੁਸੀਂ ਰੱਖ ਲਓ ਤੁਸੀਂ ਲੈ ਲਓ ਲੈ ਪੁੱਤ ਜਦੋਂ ਕਹੀ ਜਾਂਦੀ ਐ ਤੂੰ ਲੈ ਜਾ ਸੂਟ ਮਸਾ ਤੇ ਤੇਰੇ ਚੀਜ਼ ਪਸੰਦ ਆਉਂਦੀ ਹੈਗੀ ਉਸੇ ਗੱਲ ਤੁਸੀਂ ਕਰੀ ਬਤਾ ਚਲੋ ਬੜ ਚਲੀਏ ਨਾ ਚਾਹ ਪਾਣੀ ਤੇ ਪੀ ਕੇ ਜਾਓ ਚਾਹ ਪਾਣੀ ਦਾ ਮੈਂ ਵੀ ਪੀ ਕੇ ਆਇਆ ਮੈਂ ਤੁਸੀਂ ਐਂ ਕਰੋ ਤੁਸੀਂ ਆ ਜਾਓ ਮੈਨੂੰ ਤਾਂ ਪਿੰਡ ਕੰਮ ਆਏਗਾ ਹੁਣੇ ਤਾਂ ਆਏ ਹੋਗੇ ਬਹਿ ਜਾਓ 10 ਮਿੰਟ ਚੱਲ ਤੂੰ ਐਂ ਕਰ ਜੇ ਤੂੰ ਰਹਿਣਾ ਰਹਿ ਪੈ ਮੈਂ ਤਾਂ ਜਾਣਾਗਾ ਫਿਰ ਲੈ ਚੱਲ ਫਿਰ ਮੈਂ ਵੀ ਚੱਲੂੰਗੀ ਉਹ ਤਾਂ ਐਚਵੀ ਜੀ ਕਿਉਂ ਕਰਦਾ ਹੁਣੇ ਜਦੋਂ ਤੂੰ ਉਹ ਨਾਲ ਐਂ ਕਾਲੀ ਜੀ ਕਰਨ ਲੱਗ ਜਾਣਾਗਾ ਨਹੀਂ ਮੰਮੀ ਟਾਈਮ ਨਹੀਂ ਹੈਗਾ ਮੇਰੇ ਕੋਲ ਫੇਰ ਆਵੇਂਗਾ ਫੇਰ ਕੀ ਹੁੰਦਾ ਤੀਗਾ ਚਾਹ ਪਾਣੀ ਪੀ ਜਾਂਦਾ ਚੱਲ ਵੀਰਪਾਲ ਚਲੋ ਜੀ ਚੱਲ ਐਂ ਕਰ ਵੀਰਪਾਲ ਆਹ ਸਮਾਨ ਲੈ ਜਾ ਪੁੱਤਰਾ ਮੈਂ ਹਾਂ ਨਾ ਚੰਗਾ ਮੰਮੀ ਆ ਲੈ ਜੀ ਪੀਪਾ ਨਾਲ ਕੀ ਦੇਖੀਐ ਨੇ ਜੀ ਕੁਛ ਨਹੀਂ ਉਸ ਆਪਣਾ ਜਿਹੜੇ ਦੇਖੀਐ ਬਸ ਮਾਦਾ ਸੱਚ ਕਮ ਮਾਕਾਰਾਂ ਚ ਪੁੱਲੀ ਗਈ ਜਿਹੜੇ ਵੀ ਪੇਕੇ ਤਾਂ ਸਮਾਨ ਲੈ ਜੀ ਤੁਸੀਂ ਦੇਖ ਲਿਆ ਸੀਗਾ ਹਾਂ ਦੇਖ ਲਿਆ ਸੀਗਾ ਤੂੰ ਲੈ ਮੈਂ ਚੱਕੇ ਨਾ ਨਾ ਦੇਖ ਲਿਆ ਸੀ ਮੈਂ ਸਮਾਨ ਤਾਂ ਬਹੁਤ ਸੋਹਣਾ ਸੀ ਕਿਉਂ ਮੰਨਦੇ ਨੂ ਮੇਰੇ ਪੇਕੇ ਨੂੰ ਨਾ ਤਾਂ ਪਿੰਨੀਆਂ ਦੇਤੀਆਂ ਨਾ ਖੋਆ ਦੇਤਾ ਨਾ ਲੋੜੀ ਦਾ ਹੋਰ ਸਮਾਨ ਦੇਤਾ ਨਾ ਛੂਟ ਛੱਡਦੇ ਤੇ ਮੈਨੂੰ ਚੱਲ ਤੂੰ ਐਂ ਕਰੀ ਫਿਰ ਇਹ ਸਮਾਨ ਮੈਨੂੰ ਦੇ ਦੀ ਮੈਂ ਆਪਦੀ ਭੈਣ ਨੂੰ ਦਿਆਉਂਗਾ ਮੈਂ ਕਿੱਧਰ ਬਜ਼ਾਰਾਂ 'ਚ ਧੱਕੇ ਖਾਂਦਾ ਫਿਰੂੰ ਆ ਇਹੀ ਸਮਾਨ ਦੇ ਆਉਂਗਾ ਕਿਉਂ ਆ ਕੀ ਗੱਲ ਹੋਈ ਹਲੇ ਤਾਂ ਮੇਰਾ ਚਾ ਹੀ ਨਹੀਂ ਉਤਰਿਆ ਤੇ ਮੈਂ ਸਰੀਕੇ 'ਚ ਕੀ ਵੰਡੂੰਗੀ ਮੈਂ ਹੁਣ ਤੈਨੂੰ ਚੇਤੇ ਆ ਗਿਆ ਜਿਹੜਾ ਉਹਦਾ ਸਮਾਨ ਲੈ ਕੇ ਆ ਉਹਦੇ ਮੰਮੀ ਡੈਡੀ ਨੇ ਵੀ ਕਿੰਨੇ ਸ਼ੌਂਕ ਨਾਲ ਦਿੱਤਾ ਸੀ ਤੇ ਗਾਗਨ ਦਾ ਸਮਾਨ ਚੱਕ ਕੇ ਲਈ ਉਹ ਤੈਨੂੰ ਦੁੱਖ ਨਹੀਂ ਲੱਗਿਆ ਇਹਦੇ ਵਿੱਚ ਕਿਹੜੀ ਵੱਡੀ ਗੱਲ ਹੋ ਗਈ ਮੈਨੂੰ ਸੋਨੂੰ ਨੂੰ ਵੀ ਪਤਾ ਲੱਗ ਗਿਆ ਇਹ ਗੱਲ ਦਾ ਜੋ ਤੁਸੀਂ ਅੰਦਰ ਬੈਠੇ ਗੱਲਾਂ ਕਰੀ ਜਾਂਦੇ ਸੀ ਨਾ ਮੈਂ ਸਾਰਾ ਕੁਝ ਬਾਹਰੋਂ ਸੁਣੀ ਜਾਂਦਾ ਸੀ ਜਿਹੜੀਆਂ ਗੱਲਾਂ ਤੂੰ ਮੈਨੂੰ ਕਹਿ ਰਹੀ ਹੈ ਨਾ ਇਹੀ ਗੱਲਾਂ ਤੈਨੂੰ ਦਿਰੀ ਭਝਾਈ ਕਹੀ ਜਾਂਦੀ ਤੂੰ ਉਹਦੀ ਇੱਕ ਨਹੀਂ ਸੁਣੀ ਤੂੰ ਉਹਦੇ ਨਾਲ ਲੜ ਪਈ ਨਾਲੇ ਉਹ ਤੈਨੂੰ ਕਹਿੰਦੀ ਸੀ ਉਹਨੂੰ ਚਾਹ ਹੈਗਾ ਉਹਦੇ ਪੇਕਿਆਂ ਦਾ ਸੂਟ ਆਇਆ ਸੀ ਤੂੰ ਉਹਦੀ ਇੱਕ ਨਹੀਂ ਸੁਣੀ ਫਿਰ ਕੀ ਹੋ ਗਿਆ ਇੱਕ ਛੂਟੀ ਸੀ ਤੂੰ ਦੇ ਦੇ ਨਾ ਫਿਰ ਉਹਦੇ ਤਾਂ ਪੇਕਿਆਂ ਤੋਂ ਆਇਆ ਸੀ ਤੇਰੇ ਤਾਂ ਪੇਕਿਆਂ ਤੋਂ ਵੀ ਨਹੀਂ ਆਇਆ ਤੈਨੂੰ ਹੁਣੇ ਸੂਟ ਨਾਲ ਇੰਨਾ ਲਗਾ ਹੋ ਗਿਆ ਮੈਨੂੰ ਤੈਨੂੰ ਗਗਨ ਦੇ ਪੇਕਿਆਂ ਦੇ ਹਾਲਾਤਾਂ ਦਾ ਪਤਾ ਹੈ ਜੋ ਤੁਸੀਂ ਸੁਣ ਲਿਆ ਸੀਗਾ ਮੈਨੂੰ ਉੱਥੇ ਕਹਿ ਦੰਦੇ ਉਹਨਾਂ ਨੂੰ ਆਪਦੀ ਗਲਤੀ ਦੀ ਸਮਝ ਲੱਗ ਗਈ। ਉਹ ਉੱਥੇ ਤੈਨੂੰ ਮੈਂ ਤਾਂ ਨਹੀਂ ਕਿਹਾ ਵੀਰਪਾਲ ਅਲਦਰੀ ਉੱਥੇ ਬੇਇੱਜ਼ਤੀ ਹੋਣੀ ਤੇਰੇ ਪੇਕੇ ਦੇ ਘਰੇ ਜਿਹੜੇ ਸਾਰੀ ਗੱਲ ਨਾ ਤੇਰੀ ਪਰਜਾਈ ਤੇ ਆ ਜਾਂਦੀ ਲੜਾਈ ਵੱਜ ਜਾਂਦੀ। ਹੁਣ ਮੈਂ ਕੀ ਕਰਾਂ ਜੀ ਮੇਰਾ ਤਾਂ ਇਹ ਸਮਾਨ ਰੱਖਣ ਨੂੰ ਵੀ ਨਹੀਂ ਜੀ ਕਰਦਾ। ਚਲ ਇੰਨੀ ਬਹੁਤ ਐ ਤੈਨੂੰ ਆਪਦੀ ਗਲਤੀ ਦਾ ਪਤਾ ਤਾਂ ਲੱਗ ਗਿਆ ਤੂੰ ਐ ਕਰੇ ਸਮਾਨ ਨੂੰ ਛੇੜੀ ਨਾ ਅਹੀਂ ਪਿਆਰਾਂਗੇ ਕੱਲ ਨੂੰ ਆਪਾਂ ਵਾਪਸ ਕਰਿਆਵਾਂਗੇ। ਠੀਕ ਐ ਜੀ। ਚਲ ਤੂੰ ਐ ਕਰ। ਤੂੰ ਤਾਂ ਠੰਢੀ ਲੱਗੀ ਜਾਂਦੀ ਐ ਚਾਹ ਬਣਾ ਕੇ ਲਿਆ। ਲੇਉ ਨੀ। ਤਸਵੀਰ ਸਵਰੀ ਜਾ ਗਈ ਸੁਖਸਾਂਤਾ ਹੈਗੀ ਐ ਹਾਂ ਮੰਮੀ ਵਧੀਆ ਖੈਰ ਸੁਖ ਹੈਗੀ ਸਸੀ ਗੱਲ ਜੀ ਸਸੀ ਗੱਲ ਹੋ ਠੀਕ ਹੈ ਹਾਂ ਸਸੀ ਗੱਲ ਜੀ ਤੁਸੀਂ ਬੈਠੋ ਮੈਂ ਚਾਹ ਪਾਣੀ ਬਣਾ ਕੇ ਲਿਆਉਣੀ ਆ ਭਾਬੀ ਇੱਕ ਮਿੰਟ ਰੁਕਿਓ ਹਾਂ ਦੀਦੀ ਦੱਸੋ ਇਹ ਤੇ ਪੇਕੇ ਦਾ ਸਮਾਨ ਹੈ ਜਿਵੇਂ ਮੈਂ ਲੈ ਕੇ ਗਈ ਸੀ ਨਾ ਉਹ ਵੀ ਪੀਏਗਾ ਲੈ ਦੀਦੀ ਤਾਂ ਮੈਂ ਤੁਹਾਨੂੰ ਦੇਤਾ ਸੀ ਤੁਸੀਂ ਵਾਪਸ ਕਿਉਂ ਲਿਆਏ ਨਹੀਂ ਭਾਬੀ ਮੈਥੇ ਤੋਂ ਗਲਤੀ ਹੋ ਗਈ ਜਦੋਂ ਮੈਂ ਇਹ ਸਮਾਨ ਸੋਡੇ ਤੋਂ ਲੈ ਕੇ ਗਈਆਂ ਨਾ ਤੇ ਗਾਂਹਾਂ ਇਹ ਜਾ ਕੇ ਕਹਿੰਦੇ ਮੈਨੂੰ ਕਹਿੰਦੇ ਇਹ ਹੀ ਸਮਾਨ ਆਪਾਂ ਮੇਰੀ ਭੈਣ ਨੂੰ ਦੇ ਆਉਨੇ ਆ ਤਾ ਮੈਨੂੰ ਉਦੋਂ ਪਤਾ ਲੱਗਿਆ ਆਹਦੇ ਪੇਕੇਆਂ ਤੋਂ ਆਈ ਚੀਜ਼ ਗਾਂਹਾਂ ਜਿੱਦੋਂ ਕਿਸੇ ਨੂੰ ਦਿੱਤੀ ਜਾਂਦੀ ਹੈਗੀ ਵੀ ਕਿੰਨਾ ਦੁੱਖ ਲੱਗਿਆ ਸੋਨੂੰ ਵੀ ਕਿੰਨਾ ਦੁੱਖ ਲੱਗਿਆ ਹੋਊਗਾ ਉਹ ਤਾਂ ਸਾਗਨਾਂ ਦੀ ਚੀਜ਼ ਸੀ ਤੂੰ ਮੋੜ ਕੇ ਕਹਤੋ ਨਹੀਂ ਨਾ ਮੰਮੀ ਕਿੱਥੇ ਤਾਂ ਤੂੰ ਮੈਨੂੰ ਸਮਝਾਉਣਾ ਸੀ ਵੀ ਜਦੋਂ ਪੇਕੇਆਂ ਤੋਂ ਸਮਾਨ ਆਉਂਦਾ ਕੁੜੀਆਂ ਨੂੰ ਕਿੰਨਾ ਚਾਹ ਹੁੰਦਾ ਤੂੰ ਮੈਨੂੰ ਗਾਗਨ ਦੇ ਪੇਕੇਆਂ ਤੋਂ ਆਇਆ ਸਮਾਨ ਹੀ ਦੇਤਾ ਜੀਦੀ ਸੋਨੂੰ ਇਹ ਸਮਾਨ ਵਾਪਸ ਨਹੀਂ ਸੀ ਮੋੜ ਕੇ ਲੈਣਾ ਚਾਹੀਦਾ ਰੱਖ ਲੈਣਾ ਚਾਹੀਦਾ ਸੀਗਾ ਨਹੀਂ ਭਾਬੀ ਤੁਸੀਂ ਆਪ ਦਾ ਸਮਾਨ ਆਪ ਰੱਖ ਲਓ ਨਹੀਂ ਤਾਂ ਮੇਰਾ ਦਿਲ ਮੈਨੂੰ ਮaaf ਨਹੀਂ ਕਰੂਗਾ ਚਲ ਕੋਈ ਨਾ ਪੁੱਤ ਰੱਖ ਲੈ ਉਹ ਸਮਾਨ ਇਹਨੋਂ ਪਰ ਹੋਰ ਲੈ ਦਾੰਡੀ ਸਮਾਨ ਦੀਦੀ ਹੁਣ ਤੁਸੀਂ ਖਾਲੀ ਨਾ ਜਾਇਓ ਆਪਾਂ ਬਾਜ਼ਾਰ ਚਲਦੇ ਹਾਂ ਤੁਹਾਨੂੰ ਇਦੋਂ ਵੀ ਵਧੀਆ ਸਮਾਨ ਦੇ ਕੇ ਭੇਜਾਂਗੇ ਇਤਿਹਾਤ ਤਾਂ ਨਾ ਖੁਸ਼ੀਆਂ ਮਨਾਉਣ ਦਾ ਬਹਾਨਾ ਹੁੰਦੇ ਨੇ ਆ ਲੈਣ ਦੇ ਦੇ ਚੱਕਰਤ ਨਾ ਲੋਕਾਂ ਨੇ ਟੈਨਸ਼ਨਾਂ ਦਾ ਕਾਰਨ ਬਣਾਤਾ ਤਿਹਾਰ ਦੇ ਦਿਨ ਤਾਂ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ ਨੇ ਚਲੋ ਛੱਡੋ ਵੀਰ ਜੀ ਇਹਨਾਂ ਗੱਲਾਂ ਨੂੰ ਅਸੀਂ ਆਪਾਂ ਪਹਿਲਾਂ ਚਾਹ ਪਾਣੀ ਪੀਨੇ ਅੰਦਰ ਚੱਲ ਕੇ ਫਿਰ ਸਾਨੂੰ ਗੱਡੀ 'ਚ ਬਾਜ਼ਾਰ ਲੈ ਕੇ ਚੱਲਿਓ ਅਸੀਂ ਸੂਟ ਲੈ ਕੇ ਆਵਾਂਗੇ ਆ ਜੀ ਦੀਦੀ ਅੰਦਰ ਚੱਲੀਏ ਸਾਰੇ ਨੂੰ ਸਤਿ ਸ਼੍ਰੀ ਅਕਾਲ ਜੀ ਕਿਵੇਂ ਲੱਗੀ ਸਾਡੀ ਇਹ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਉਣ ਵਾਲੀ ਵੀਡੀਓ ਨੂੰ ਵੀ ਅਈ ਪਿਆਰ ਦਿਓ ਤੇ ਇੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਜਿਹੜੀ ਸਾਡੀ ਵੀਡੀਓ ਹੈ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚਿਆ ਕਰੇ ਤੇ ਹੁਣ ਉਹਨਾਂ ਦੀ ਬਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ ਉਹਨਾਂ ਦੇ ਨਾਂ ਇਸ ਪ੍ਰਕਾਰ ਨੇ 모ਹਿਤ ਬੈਂਸ ਮੋਦੀਪ ਗਰਚਾ ਮਾਮਲੂ ਸਿੰਘ ਇੰਦਰਜੀਤ ਕੌਰ ਜੱਸੀ ਪੱਠੜ ਰਣਜੀਤ ਸੇਖੋਂ ਹਰਕੀਰਤ ਸਿੰਘ ਗੋਬਿੰਦ RAM ਗੁਰਜੀਤ ਜੋਗੇਵਾਲ ਹਰਿਆਣਾ ਬੱਬਲਜੀਤ ਕੌਰ ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਐ ਤੁਸੀਂ ਵੀ ਕਮੈਂਟ ਕਰਿਆ ਕਰੋ ਨਵੇਂ-ਨਵੇਂ ਸੁਝਾਅ ਦਿਆ ਕਰੋ ਜੇ ਕਿਸੇ ਕੋਲ ਕੋਈ ਸਟੋਰੀ ਟਾਪਿਕ ਜਾਂ ਕੋਈ ਹੋਰ ਚੀਜ਼ ਹੁੰਦੀ ਆ ਉਹ ਸਾਨੂੰ ਦੱਸਿਆ ਕਰੋ ਕਮੈਂਟ ਦੇ ਵਿੱਚ ਤੇ ਸਾਡੀ ਇਹ ਗਲਤੀ ਐ ਕੋਈ ਵੀਡੀਓ ਚ ਉਹ ਵੀ ਸਾਨੂੰ ਦੱਸਿਆ ਕਰੋ ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸਾਰਿਆਂ ਨੂੰ ਸასი ਸ਼ਾਲੀ